ਆਪ ਆਗੂ ਤਲਵੀਰ ਸਿੰਘ ਗਿੱਲ ਮਜੀਠੀਆਂ ਨੂੰ ਲਾਈਵ ਹੋ ਕੇ ਬੋਲਦੇ ਨੇ ਕਿ ਜਦੋਂ ਤੁਹਾਡੀ ਸਰਕਾਰ ਸੀ ਉਦੋਂ ਵੀ ਬਹੁਤ ਕੁਝ ਹੋਇਆ ਤੇ ਹੁਣ ਤੁਹਾਨੂੰ ਭਗਵੰਤ ਮਾਨ ਸਰਕਾਰ ਦੇ ਵਿੱਚ ਖਾਮੀਆਂ ਨਜ਼ਰ ਆਉਂਦੀਆਂ ਨੇ ਤੇ ਤੁਸੀਂ ਭਗਵੰਤ ਮਾਨ ਤੋਂ ਅਸਤੀਫਾ ਕਿਹੜੀ ਗੱਲੋਂ ਮੰਗਦੇ ਹੋ ਜਦੋਂ ਤੁਹਾਡੀਆਂ ਸਰਕਾਰਾਂ ਸੀ ਤੁਸੀਂ ਵੀ ਚੰਮ ਦੀਆਂ ਚਲਾਈਆਂ ਨੇ ਮੈਂ ਵੀ ਤੁਹਾਡੇ ਨਾਲ ਹੁੰਦਾ ਸੀ ਅਤੇ ਸਾਡੇ ਕੁਝ ਸਾਂਝੇ ਦੋਸਤ ਅਜਿਹੇ ਸੀ ਜਿਨ੍ਹਾਂ ਨੂੰ ਆਪਾਂ ਸਿਕਿਉਰਟੀਆਂ ਵੀ ਦਿੱਤੀਆਂ ਨੇ ਉਹਨਾਂ ਨੇ ਆਪਣੀਆਂ ਚੰਮਨੀਆਂ ਚਲਾਈਆਂ ਨੇ ਤੁਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ ਜਨਾਬ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਨੇ ਆ ਮੇਰੇ ਵੀਰੋ ਅੱਜ ਹੁਣੇ-ਹੁਣੇ ਇੱਕ ਮੈਂ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਦੀ ਵੀਡੀਓ ਦੇਖ ਰਿਆ ਜਿਸ ਵਿੱਚ ਉਹਨਾਂ ਨੇ ਕਿਹਾ ਤੇ ਪੰਜਾਬ ਦੇ ਵਿੱਚ ਲੋਕਾਂ ਨੂੰ ਬਿਸ਼ਨੋਈ ਦੀਆਂ ਜੱਗੂ ਦੀਆਂ ਲੰਡੇ ਦੀਆਂ ਥ੍ਰੈਟਸ ਆ ਰਹੀਆਂ ਔਰ ਉਹਨਾਂ ਨੇ ਇੱਕ ਅਫਸਰ ਨੂੰ ਸਵਾਛੇ ਦਿੰਦੇ ਹੋਏ ਕਿਹਾ ਕਿ ਉਹਨੇ ਵਰਦੀ ਦੀ ਜਿਹੜੀ ਇੱਜ਼ਤ ਬਧਾਈ ਆ ਕੋਰਟ ਦੇ ਵਿੱਚ ਜਾ ਕੇ ਦੱਸਿਆ ਵਾ ਕਿ ਲਾਰੈਂਸ ਬਿਸ਼ਨੋਈ ਜੀ ਜਿਹੜੀ ਇੰਟਰਵਿਊ ਖਰੜਚ ਹੋਈ ਸੀ ਮੈਂ ਬਿਲਕੁਲ ਮਗੀਠਿਆ ਸਾਹਿਬ ਤੁਹਾਡੀਆਂ ਗੱਲਾਂ ਨਾਲ ਸਹਿਮਤ ਹਾਂ ਚਲੋ ਜੇ ਉਸ ਅਫਸਰ ਨੇ ਅਸਲੀਅਤ ਲਿਆਂਦੀ ਆ ਤੇ ਉਹਨੂੰ ਸ਼ਾਬਾਸ਼ ਹੈ ਮੈਂ ਵੀ ਦੇਣਾ ਉਹਨੂੰ ਸ਼ਾਬਾਸ਼ ਪਰ ਮੈਂ ਉਹਦੇ ਨਾਲ ਨਾਲ ਇਹ ਗੱਲਾਂ ਕਰਨੀਆਂ ਚਾਹਣਾ ਕਿ ਜਿਹੜੇ ਅਫਸਰ ਦੀ ਗਲਤੀ ਆ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ ਕਿਉਂਕਿ ਇਹੋ ਜਿਹੇ ਕੰਮ ਨਹੀਂ ਹੋਣੇ ਚਾਹੀਦੇ ਥ੍ਰੈਟਸ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਪਰ ਮੈਂ ਉੱਥੇ ਦੱਸ ਦੇਣਾ ਚਾਹਣਾ ਮਗੀਠਿਆ ਸਾਹਿਬ ਆਪਣੀ ਸਰਕਾਰ ਵੇਲੇ ਵੀ ਥ੍ਰੈਟਸ ਆਉਂਦੀਆਂ ਰਹੀਆਂ ਔਰ ਕਈ ਸੱਜਣਾ ਨੂੰ ਟਾੜਿਆਂ ਨੂੰ ਤੇ ਮੇਰੇ ਸਾਹੇ ਸੱਜਣਾ ਨੂੰ ਆਪਾਂ ਸਿਕਿਉਰਟੀਆਂ ਵੀ ਦਵਾਉਂਦੇ ਰਹੇ ਆ ਇਹ ਸ਼ਰੋਮਨੀ ਕਾਲੀ ਦਰ ਵੇਲੇ ਦੀ ਮੈਂ ਗੱਲ ਕਰ ਰਿਹਾ ਔਰ ਉਸ ਤੋਂ ਬਾਅਦ ਤੁਸੀਂ ਅੱਜ ਇਹ ਗੱਲ ਕਹਿੰਦੇ ਜੇਕ ਲਾਰੈਂਸ ਬੁਸ਼ਨੋਈ ਦੀ ਇੱਕ ਇੰਟਰਵਿਊ ਪੰਜਾਬ ਚ ਹੋਈ ਆ ਚਲੋ ਬਹੁਤ ਮਾੜੀ ਗੱਲ ਹੋਈ ਆ ਹੋਣੀ ਨਹੀਂ ਚਾਹੀਦੀ ਪਰ ਉਸ ਇੰਟਰਵਿਊ ਨੇ ਕਿਸੇ ਦੀ ਜਾਨ ਨਹੀਂ ਲਈ ਮਜੀਠਿਆ ਸਾਹਿਬ ਇੱਕ 27 ਨਵੰਬਰ 2016 ਨੂੰ ਨਾਬਾ ਜੇਲ ਬ੍ਰੇਕ ਹੋਈ ਸੀ ਹੁਣ ਮੜਾ ਇਹ ਜੀ ਨਿਗਾਹ ਮਾਰੋ 27 ਨਵੰਬਰ 2016 ਨੂੰ ਕਿਹਦੀ ਸਰਕਾਰ ਸੀ ਆਪਾਂ ਉਸ ਵੇਲੇ ਸੀਐਮ ਤੋਂ ਰਿਜ਼ਾਈਨ ਮੰਗਿਆ ਆਪਣੇ ਵੇਲੇ ਥ੍ਰੈਟਸ ਆਉਂਦੀ ਆ ਰੀਆਂ ਲੋਕਾਂ ਨੂੰ ਆਪਾਂ ਸਿਕਿਉਰਿਟੀਆਂ ਲਾ ਲੈ ਕੇ ਦਿੰਦੇ ਰਹੇ ਆਪਾਂ ਉਸ ਵੇਲੇ ਕਿਸੇ ਤੋਂ ਰਿਜ਼ਾਈਨ ਮੰਗਿਆ ਆਪਣੇ ਵੇਲੇ ਛਹਾੜਾ ਸਾਹਿਬ ਸ਼ਰੀਆਮ ਥਾਣੇਦਾਰ ਨੂੰ ਵਰਦੀ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਵਰਲਡ ਲੈਵਲ ਤੱਕ ਰੌਲਾ ਪੈ ਗਿਆ ਆਪਾਂ ਉਸ ਵੇਲੇ ਕਿਸੇ ਤੋਂ ਰਿਜ਼ਾਈਨ ਮੰਗਿਆ ਔਰ ਜੇ ਨਾਪਾ ਜੇਲ ਬ੍ਰੇਕ ਦੀ ਮੈਂ ਗੱਲ ਕਰਾਂ ਜਿਹੜੇ ਬੰਦਿਆਂ ਨੇ ਗੋਲੀਆਂ ਮਾਰ ਕੇ ਉਥੋਂ ਬੰਦਾ ਭਜਾ ਲਿਆ ਹੁੰਦਾ ਉਹਨਾਂ ਦੇ ਵਿੱਚੋਂ ਇੱਕ ਬੰਦਾ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਤੁਹਾਡੇ ਹਲਕੇ ਦਾ ਸੀ ਆ ਪਾਵਡਰ ਰਿਜ਼ਾਈਨ ਕੀਤਾ ਸੋ ਇਸ ਕਰਕੇ ਹਰ ਛੋਟੀ ਛੋਟੀ ਗੱਲ ਤੇ ਆਪਾਂ ਇਹਨਾਂ ਕਹਦਿਆ ਕਰੀਏ ਕਿ ਸੀਐਮ ਰਿਜ਼ਾਈਨ ਕਰੇ ਸੀਐਮ ਜੁਮੇ ਆ ਰਿਹਾ ਫਿਰ ਉਸ ਵੇਲੇ ਦੇ ਸੀਐਮ ਕੌਣ ਸੀਗੇ ਉਸ ਵੇਲੇ ਦੇ ਹੋਮ ਮਿਨਿਸਟਰ ਕੌਣ ਸੀਗੇ ਸਰਦਾਰ ਸੁਖਵੀਰ ਸਿੰਘ ਜੀ ਬਾਦਲਾਪਾ ਉਹਨਾਂ ਤੋਂ ਰਿਜ਼ਾਈਨ ਮੰਗਿਆ ਸੋ ਇਸ ਕਰਕੇ ਜੋ ਕੁਝ ਤੁਹਾਡੀ ਸਰਕਾਰ ਸ਼ਰਮ ਉਸ ਟਾਈਮਾਂ ਹੀ ਤੁਹਾਡੀਆਂ ਦਾ ਜੋ ਕੁਝ ਉਸ ਵੇਲੇ ਸਰਕਾਰ ਦੇ ਵਿੱਚ ਸ਼ਰਮ ਨਿਕਾਲੀ ਦਲ ਦੇ ਵਿੱਚ ਹੋਇਆ ਜੋ ਗੁਰੂ ਸਾਹਿਬ ਦੀਆਂ ਬੇਦਬੀਆਂ ਆਈਆਂ ਜੋ ਕੁਝ ਓਕਾੜ ਵਾਪਰਿਆ ਮੈਨੂੰ ਲੱਗਦਾ ਨਾ ਇਸ ਤੋਂ ਪਹਿਲਾਂ ਕਦੇ ਕੁਝ ਇਹੋ ਜਿਹਾ ਸਰਕਾਰਾਂ ਚ ਦਿਖਾਤ ਵਾਪਰਿਆ ਸੀ ਨਾ ਸ਼ਾਇਦ ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਦਾ ਲੂਣਾ ਗਾਇ ਕਦੇ ਵਾਪਰੂਗਾ 13% ਤੇ ਸ਼ਰੋਮਨੀ ਕਾਲੀ ਦਲ ਆ ਗਿਆ ਕਰੀਏ ਦੇ ਬਾਰੇ ਸੋਚਿਆ ਜੇ ਆਪ ਦੀ ਪਾਰਟੀ ਦੇ ਬਾਰੇ ਸੋਚੋ ਦੂਜਿਆਂ ਦੀਆਂ ਘਰਾਂ ਦੇ ਵਿੱਚ ਕੁਣਾ ਕੱਢਣ ਨਾਲੋਂ ਸ਼ਰੋਮਨੀ ਕਾਲੀ ਦਲ ਨੂੰ ਬਚਾਉਣਾ ਮੈਂ ਸਮਝਦਾ ਕਿ ਚੰਗਾ ਰਹੂਗਾ ਸ਼ਰੋਮਨੀ ਕਾਲੀ ਦਲ ਦੇ ਅੱਜ ਭਾਂਡੇ ਮੂਤੇ ਬਚ ਗਿਆ ਤੇ ਆਪਾਂ ਅਜੇ ਵੀ ਦੂਜੇ ਦੇ ਉੱਤੇ ਥੁੱਕ ਸੁੱਟੀ ਜਾਂਦੇ ਮੈਨੂੰ ਇਹ ਤੁਹਾਡੀ ਗੱਲ ਚੰਗੀ ਨਹੀਂ ਲੱਗੀ